ਇਹਦਾ ਮੁੱਖ ਉਹ ਹੈ ਜੀ, ਕਿਉਂਕਿ ਪਿੰਡ ਦਾ ਪਾਣੀ ਹੋ ਗਿਆ ਖਰਾਬ, ਸੈਂਪਲ ਹੋਏ ਨੇ, ਉਹਨਾਂ ਨੂੰ ਦੇਖਦੇ ਹੋਏ ਅਸੀਂ ਟੈਸਟ ਕਰਾਇਆ ਸਾਰਿਆਂ ਦੇ ਵੀ, ਕਿਉਂਕਿ ਕੋਈ ਬਿਮਾਰੀਆਂ ਪਹਿਲਾਂ ਹੀ ਚੈੱਕ ਹੋ ਜਾਣ, ਪਤਾ ਲੱਗ ਜਾਵੇ ਕਿਸੇ ਨੂੰ ਕੀ ਪੀਲੀਆ ਸ਼ੁਰੂ ਹੋਇਆ ਜਾਂ ਕੀ ਹੋਇਆ।
ਠੀਕ ਹੈ। ਹੂੰ ਹੂੰ
ਇਸ ਨੂੰ ਦੇਖਦੇ ਹੋਏ ਅਸੀਂ ਕੈਂਪ ਲਵਾਇਆ ਹੈ।
ਇਹ ਸਰਪੰਚ ਸਾਹਿਬ, ਚਲੋ ਜਿਸ ਤਰ੍ਹਾਂ ਅੱਜ ਟੈਸਟਿੰਗ ਹੋਈ ਆ, ਜੇਕਰ ਕੁਝ ਨਗਰ ਨਿਵਾਸੀ ਉਹਦੇ ਵਿੱਚ ਕਿਸੇ ਤਰ੍ਹਾਂ ਦੀਆਂ ਜਿਹੜੀਆਂ ਚਲੋ ਛੋਟੀਆਂ-ਮੋਟੀਆਂ ਬਿਮਾਰੀਆਂ ਦੇ ਵਿੱਚ ਲਪੇਟ ਦੇ ਵਿੱਚ ਵੀ ਆਉਂਦੇ ਨੇ, ਤਾਂ ਫਿਰ ਉਹਨਾਂ ਦੀ ਸੁਵਿਧਾ ਦੇ ਲਈ ਉਹਨਾਂ ਦੀਆਂ ਦਵਾਈਆਂ, ਦਵਾਈ ਬੂਟੀ, ਉਹਨਾਂ ਦੇ ਇਲਾਜ ਦੇ ਲਈ ਕਿਸ ਤਰ੍ਹਾਂ ਦੇ ਫਿਰ ਪ੍ਰਬੰਧ ਹੋਣਗੇ?
ਉਹ ਪੰਜਾਬ ਸਰਕਾਰ ਕਰ ਰਹੀ ਆ ਜੀ, ਉਹਨਾਂ ਨੂੰ ਡਿਸਪੈਂਸਰੀਆਂ 'ਚ, ਹਸਪਤਾਲਾਂ 'ਚ ਫ੍ਰੀ ਦਵਾਈ ਆ ਤੇ ਉਹਨਾਂ ਨੂੰ ਪੰਜਾਬ ਸਰਕਾਰ ਦੇ ਰਹੀ ਆ।
ਠੀਕ ਆ, ਠੀਕ ਆ, ਦੀ ਜਾਣੀ ਦੀ ਹਸਪਤਾਲ ਦੀ ਦੇਖ ਰੇਖ ਹੇਠ ਵਿੱਚ ਗੱਲ ਕਰੀਏ ਆਪਾਂ ਜਿਸ ਤਰ੍ਹਾਂ ਦਾ ਜਿਹੜਾ ਆਪਣੇ ਪਿੰਡ Jarg ਦੇ ਵਿੱਚ ਇੱਕ ਪਾਣੀ ਨਾਲ ਸੰਬੰਧਿਤ ਚਲੋ ਇੱਕ ਸਮੱਸਿਆ ਜਿਹੜੀ ਚੱਲ ਰਹੀ ਆ, ਪਿਛਲੇ ਮੈਨੂੰ ਲੱਗਦਾ ਪੰਦਰਾਂ ਵੀਹ ਕੁ ਦਿਨ ਹੋ ਗਏ, ਤੁਸੀਂ ਮੌਜੂਦਾ ਪੰਚਾਇਤ ਦੇ ਸਰਪੰਚ ਸਾਹਿਬ ਹੋ, ਕਿਉਂਕਿ ਜਿਹੜੀ ਮੌਜੂਦਾ ਪੰਚਾਇਤ ਹੁੰਦੀ ਆ ਉਹਦਾ ਵੀ ਇੱਕ ਵੱਡਾ ਰੋਲ ਹੁੰਦਾ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਇਸ ਪਾਣੀ ਦੀ ਸਮੱਸਿਆ ਨੂੰ ਖਾਸ ਤੌਰ ਤੇ ਪਿੰਡ Jarg ਦੇ ਵਿੱਚ?
ਹਾਂਜੀ ਹਾਂਜੀ। ਅਸੀਂ ਇਹਨੂੰ ਵੱਡੇ ਉਹਦੇ ਤੇ ਪੱਧਰ ਤੇ ਲੱਗੇ ਹੋਏ ਆ ਇਹਦੇ ਹੱਲ ਲਈ, ਤੇ ਇਸ ਨੂੰ ਛੇਤੀ ਤੋਂ ਛੇਤੀ ਹੱਲ ਕਰਿਆ ਜਾਊਗਾ।
ਹੂੰ ਠੀਕ ਆ।
ਇਹ ਪਾਣੀ ਦੀ ਨਿਕਾਸੀ ਕੁਛ ਬਾਹਰ ਨੂੰ ਕੱਢੀ ਜਾਊਗੀ ਤੇ ਟੋਬੇ ਦਾ ਹੱਲ ਛੇਤੀ ਕਰਿਆ ਜਾਊਗਾ।
ਹੂੰ ਜਿਸ ਅੱਛਾ, ਠੀਕ ਆ।
ਐਲ
ਆਹੋ, ਜਿਸ ਤਰ੍ਹਾਂ ਜਾਣ ਦੀ ਕਹਿਣ ਦਾ ਮਤਲਬ ਚਲੋ ਇਹ ਆਪਣੇ ਪਿੰਡ Jarg ਦੀ ਇੱਕ ਮੇਨ ਸਮੱਸਿਆ ਸੀਗੀ, ਟੋਭੇ ਦੀ ਸਮੱਸਿਆ ਸੀ ਜਿਹੜੀ ਆ ਉਹ।
ਹਾਂ ਜੀ, ਮੇਨ ਸਮੱਸਿਆ ਪਹਿਲਾਂ ਵੀ ਆਪਾਂ ਕਹਿੰਦੇ ਆ, ਹੁਣ ਵੀ ਸਾਡੇ ਮੇਨ ਸਮੱਸਿਆ ਟੋਬੇ ਦੀ ਆ, ਕਿਉਂਕਿ ਪਾਣੀ ਆਲੇ ਦੁਆਲੇ ਬਹੁਤ ਖਰਾਬ ਹੋ ਗਿਆ ਤੇ ਘਰਾਂ 'ਚ ਪੀਣ ਯੋਗ ਪਾਣੀ ਨਹੀਂ ਹੈਗਾ, ਤੇ ਟੈਂਕੀ ਦਾ ਪਾਣੀ ਲੋਕਾਂ ਪੀਂਦੇ ਆ, ਉਹ ਵੀ ਕਿਸੇ ਘਰਾਂ 'ਚ ਹੈਗੇ ਨੇ ਕਨੈਕਸ਼ਨ, ਕਿਸੇ 'ਚ ਨਹੀਂ ਵੀ ਹੈਗੇ ਪੰਜ ਚਾਰ ਪਰਸੈਂਟ।
ਹੂੰ ਹੂੰ ਠੀਕ ਆ। ਹੂੰ ਹੂੰ ਹੂੰ
ਉਹਨਾਂ ਨੂੰ ਵੀ ਬੇਨਤੀ ਕਰੀ ਆ ਵੀ ਤੁਸੀਂ ਐਪਲੀਕੇਸ਼ਨ ਲਾਓ, ਤੁਹਾਨੂੰ ਕਨੈਕਸ਼ਨ ਦਿੱਤੇ ਜਾਣਗੇ।
ਹਾਂਜੀ,
ਕਿਵੇਂ ਦੇਖਦੇ ਹੋ?
ਬਸ ਜੀ ਤੁਹਾਨੂੰ ਪਤਾ ਹੀ ਆ ਪਿੱਛੇ ਜਿਹੜਾ ਰੌਲਾ ਪੈਂਦਾ ਸੀ ਪਿੰਡ 'ਚ ਕਾਫੀ ਪਾਣੀ ਦਾ, ਉਹਦੇ ਸੰਬੰਧ 'ਚ ਅਸੀਂ ਗੱਲ ਕਰੀ ਸੀ ਕਿ ਵੀਡੀਓ ਮੈਡਮ ਨਾਲ ਵੀ, ਐਮਐਲਏ ਸਾਹਿਬ ਨਾਲ ਵੀ, ਫਿਰ ਆ ਕੇ ਦੇਖ ਕੇ ਵੀ ਗਏ ਸੀ ਤੇ ਉਹਨਾਂ ਨੇ ਕਿਹਾ ਸੀ ਵੀ ਕੈਂਪ ਲਵਾਓ, ਤੇ ਆਹ ਕੈਂਪ ਲਵਾਇਆ ਗਿਆ ਜੀ।
ਹੂੰ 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 ਠੀਕ ਆ। ਅੱਛਾ, ਪਾਣੀ ਨੂੰ ਫਿਰ ਤੁਸੀਂ ਕਿਸ ਤਰ੍ਹਾਂ ਦੇ ਹੋ? ਚਲੋ ਜਿਹੜਾ ਪਾਣੀ ਖਰਾਬ ਚਲੋ ਤਾਂ ਜਿਹੜਾ ਹੋਣਾ ਤੀ ਹੋ ਗਿਆ ਜਾਂ ਇਹ ਹੋਇਆ ਹੋਇਆ, ਚਲ ਜਿਹੜਾ ਮੌਜੂਦਾ ਆਉਣ ਵਾਲੀ ਸਥਿਤੀ ਆ ਇਹਦੇ ਨਾਲ ਇਹ ਇਹਨੂੰ ਕਿਵੇਂ ਬਿਹਤਰ ਆਪਾਂ ਕਰ ਸਕਦੇ ਹਾਂ?
ਆਉਣ ਵਾਲੀ ਸਥਿਤੀ ਤੇ ਜਦ ਪੰਚਾਇਤ ਬਣੀ ਹੈ, ਸਭ ਤੋਂ ਪਹਿਲਾਂ ਅਸੀਂ ਵੀਡੀਓ ਮੈਡਮ ਕੋਲ ਇਹੀ ਮੰਗ ਲੈ ਕੇ ਗਏ ਸੀ ਟੋਬੇ ਦੀ। ਸਭ ਤੋਂ ਪਹਿਲੇ ਦਿਨ ਸਾਡੀ ਮੰਗ ਇਹੀ ਰੱਖੀ ਗਈ ਸੀ।
ਹੂੰ
ਉਹਦੇ ਚੱਕਰ 'ਚ ਕੰਮ ਚੱਲ ਵੀ ਰਿਹਾ ਸੀ, ਜਾਨੂੰ ਆਹ ਜਿਹੜਾ ਪਿੰਡ 'ਚ ਰੌਲਾ ਚੱਲਿਆ ਇਹਦੇ ਕਰਕੇ ਕੰਮ ਥੋੜ੍ਹਾ ਜਿਹਾ ਰੁਕ ਗਿਆ, ਡਿਲੇ ਹੋ ਗਿਆ ਹੁਣ।
ਹੂੰ ਠੀਕ ਹੈ। ਆ ਆ ਵਾਟਰ ਦਾ ਜਿਹੜਾ ਆਪਣਾ ਸਰਕਾਰੀ ਟੂਟੀ ਆਪਣੀ ਸਪਲਾਈ ਆਉਂਦੀ ਆ, ਇਹਦੇ ਸੰਬੰਧ ਦੇ ਵਿੱਚ ਕਿਵੇਂ ਦੇਖਦੇ ਹੋ ਆਪਣਾ ਜਿਹੜਾ ਚੱਲ ਰਹੀ ਆ ਸਪਲਾਈ?
ਇਸ ਤੋਂ ਬਾਅਦ ਕੰਮ ਦੁਬਾਰਾ ਸ਼ੁਰੂ ਹੋਊਗਾ ਜੀ। ਵਾਟਰ ਸਪਲਾਈ ਵਧੀਆ ਚੱਲ ਰਿਹਾ ਜੀ। ਕਈ ਘਰਾਂ 'ਚ ਕਨੈਕਸ਼ਨ ਨਹੀਂ ਗਏ ਹੋਏ, ਉਹਨਾਂ ਨੂੰ ਕਿਹਾ, ਦੁਬਾਰਾ ਵੀ ਕਹਾਂਗੇ ਵੀ ਕਨੈਕਸ਼ਨ ਲਵਾਉਣ ਵੱਧ ਤੋਂ ਵੱਧ।
ਹੂੰ ਹੂੰ
ਤੇ ਜਿਵੇਂ ਤੁਸੀਂ ਲੀਕਿੰਗ ਦੀ ਗੱਲ ਕਰੀਏ, ਲੀਕਿੰਗ ਪਿਛਲੇ ਹਫ਼ਤੇ ਸੀਗੀਆਂ ਛੇ ਸੱਤ ਜਗ੍ਹਾ।
ਅੱਛਾ,
ਉਹ ਮੁੰਡਾ ਜਿਹੜਾ ਉੱਥੇ ਟੈਂਕੀ 'ਚ ਲੱਗਿਆ ਅਮਰੀਕਾ, ਨੂੰ ਬੁਲਾ ਕੇ ਮੈਂ ਕਿਹਾ ਸੀ ਤੇ ਉਹਨੇ ਦੋ ਦਿਨ ਦੇ ਵਿੱਚ ਵਿੱਚ ਉਹ ਬੰਦ ਕਰਤੀਆਂ।
ਹੂੰ ਉਹ ਜਿਹੜੀਆਂ
ਸ਼ਾਇਦ ਇੱਕ ਅੱਧੀ ਲੀਕਿੰਗ ਹੋ ਗਈ ਪਿੰਡ 'ਚ, ਜੇ ਰਹਿੰਦੀ ਹੋਊਗੀ ਤਾਂ ਉਹ ਵੀ ਕਰਵਾਈ ਜਾਊ।
ਹਾਂ ਬਾਕੀ ਪ੍ਰੋਪਰ ਹੋ ਗਈਆਂ ਲਗਭਗ ਸਾਰੀਆਂ।
ਹੋ ਗਈਆਂ ਜੀ, ਹੋ ਗਈਆਂ।
ਠੀਕ ਠੀਕ ਹੈ, ਠੀਕ ਹੈ, ਸ਼ੁਕਰੀਆ, ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ।
ਸਾਰਿਆਂ ਨੂੰ ਪਹਿਲਾਂ ਸਤਿ ਸ਼੍ਰੀ ਅਕਾਲ ਜੀ। ਪਿਛਲੇ ਦਿਨੀ Jarg ਵਾਸੀਆਂ ਵੱਲੋਂ ਐਮਐਲਏ ਸਾਹਿਬ ਕੋਲ ਇੱਕ ਬੇਨਤੀ ਲੈ ਕੇ ਆਏ ਸੀਗੇ ਕਿ ਜਿਹੜਾ ਪਿੰਡ ਦਾ ਟੋਭਾ, ਉਹ ਜਿਹੜਾ ਨਿਯਮਾਂ ਤੋਂ ਜਿਹੜੀਆਂ ਪਿਛਲੀਆਂ ਸਰਕਾਰਾਂ ਦਾ ਦੌਰਾਨ ਜ਼ਿਆਦਾ ਡੂੰਘਾ ਪੁੱਟਿਆ ਗਿਆ, ਜਿਸ ਕਾਰਨ ਜਿਹੜਾ ਪਿੰਡ ਦਾ ਪਾਣੀ ਆ ਬਹੁਤ ਜ਼ਿਆਦਾ ਖਰਾਬ ਹੋ ਚੁੱਕਿਆ, ਜਿਹਦਾ ਟੀ ਡੀ ਐਸ ਕਾਫੀ ਵੱਧ ਹੋ ਹੋ ਚੁੱਕਿਆ, ਜਿਸ ਨਾਲ ਜਿਹੜੀਆਂ ਬਿਮਾਰੀਆਂ ਵਧਣ ਦਾ ਪਿੰਡ ਦੇ ਵਿੱਚ ਖਦਸ਼ਾ ਹੈਗਾ।
ਹਾਂਜੀ। ਹਾਂਜੀ।
ਤੇ ਐਮਐਲਏ ਸਾਹਿਬ ਨੇ ਵਾਅਦਾ ਕੀਤਾ ਸੀ ਕਿ ਅਸੀਂ ਉਹਦਾ ਮੁਆਇਨਾ ਕਰਾਂਗੇ ਤੇ ਮੈਂ ਆਪ ਖੁਦ ਆ ਕੇ ਦੇਖ ਕੇ ਜਾਊਂਗਾ। ਤੇ ਉਸੇ ਵਾਅਦੇ ਮੁਤਾਬਕ ਐਮਐਲਏ ਸਾਹਿਬ ਇਸ ਪਿੰਡ 'ਚ ਟੋਭੇ ਤੇ ਆ ਕੇ ਗਏ ਸੀਗੇ ਤੇ ਉਹਨਾਂ ਨੇ ਜਿਹੜਾ ਸਾਰਾ ਟੋਭਾ ਘੁੰਮ ਕੇ ਦੇਖਿਆ ਤੇ ਉਹਨਾਂ ਨੇ ਵਾਅਦਾ ਕੀਤਾ ਸੀਗਾ ਵੀ ਇਹਦਾ ਜਿਹੜੀ ਸਾਰੀ ਜਿਹੜੀ ਟੋਭੇ ਦੀ ਜਾਂਚ ਹੋਊਗੀ ਤੇ ਜੇ ਇਸ ਦੇ ਵਿੱਚ ਕੋਈ ਵੀ ਕੁਤਾਹੀ ਹੋਈ ਆ ਤਾਂ ਉਹ ਕਿਸੇ ਨੂੰ ਵੀ ਕਿਸੇ ਅਧਿਕਾਰੀ ਨੂੰ ਬਖਸ਼ਿਆ ਨਹੀਂ ਹੋਊ, ਜੋ ਵੀ ਜ਼ਿੰਮੇਵਾਰ ਹੋਣਗੇ ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ। ਤੇ ਇਸ ਦੇ ਨਾਲ ਨਾਲ ਹੀ ਉਹਨਾਂ ਨੇ ਇੱਕ ਵਾਅਦਾ ਕੀਤਾ ਸੀ ਤੇ ਪਿੰਡ ਦੇ ਵਿੱਚ ਜਿਹੜਾ ਇੱਕ ਫ੍ਰੀ ਮੈਡੀਕਲ ਕੈਂਪ ਆ ਜਿਹੜਾ ਉਹ ਰੱਖਿਆ ਜਾਊਗਾ, ਤੇ ਉਸੇ ਮੁਤਾਬਕ ਅੱਜ ਜਿਹੜਾ ਪਿੰਡ ਦੇ ਵਿੱਚ ਮੈਡੀਕਲ ਕੈਂਪ ਲੱਗਿਆ ਤੇ ਸਾਰੇ ਜਿਹੜੇ ਪਿੰਡ ਦੇ ਵਿੱਚ ਟੈਸਟ ਹੋਏ ਨੇ, ਮੇਰਾ ਖਿਆਲ ਡੇਢ ਸੌ ਤੋਂ ਉੱਪਰ ਹੁਣ ਤੱਕ ਟੈਸਟ ਹੋ ਚੁੱਕਿਆ।
ਹੂੰ।
ਤੇ ਉਹਨਾਂ ਨੇ ਐਮਐਲਏ ਸਾਹਿਬ ਦੇ ਵਾਅਦੇ ਮੁਤਾਬਕ ਜਿਹੜਾ ਅੱਜ ਕੈਂਪ ਇੱਥੇ ਲੱਗਿਆ ਹੋਇਆ ਤੇ ਐਮਐਲਏ ਸਾਹਿਬ ਨੇ ਸਾਨੂੰ ਭੇਜਿਆ ਇਹਦਾ ਜਿਹੜਾ ਤੁਸੀਂ ਇੱਥੇ ਆ ਕੇ ਮੁਆਇਨਾ ਕਰਕੇ ਜਾਓ, ਤੇ ਉਸੇ ਵਾਅਦੇ ਮੁਤਾਬਕ ਅਸੀਂ ਇੱਥੇ ਜਿਹੜੀ ਚੈਕਿੰਗ ਕਰਨ ਆਏ ਸੀ ਤੇ ਇੱਥੇ ਪਿੰਡ ਵਾਸੀਆਂ ਦੇ ਟੈਸਟ ਹੋ ਰਹੇ ਨੇ ਤੇ ਜੇ ਵੀ ਕੋਈ ਦਿੱਕਤ ਆਊਗੀ ਤਾਂ ਐਮਐਲਏ ਸਾਹਿਬ ਹਮੇਸ਼ਾ ਪਿੰਡ ਦੇ ਲਈ ਖੜ੍ਹੇ ਨੇ। ਧੰਨਵਾਦ ਜੀ।
ਸ਼ੁਕਰੀਆ, ਸ਼ੁਕਰੀਆ ਚੇਅਰਮੈਨ ਸਾਹਿਬ।